ਪੰਜਾਬ ਦੇ ਸਰਕਾਰੀ ਸਕੂਲ ਵੀ ਬਣ ਰਹੇ ਨੇ ਆਈਐਸਆਰਓ ਨਰਸਰੀਆਂ। ਜੀ ਬਿਲਕੁਲ, ਮਾਨਸਾ ਦੀ ਖਗੋਲ ਵਿਗਿਆਨ ਪ੍ਰਯੋਗਸ਼ਾਲਾ ਨੇ ਮਾਨ ਸਰਕਾਰ ਦੇ ਵਿਜ਼ਨ ਨੂੰ ਕੀਤਾ ਸਾਬਤ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਨੇ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਸ਼ੁਰੂ ਕਰ ਦਿੱਤੀ ਹੈ। ਜੀ ਬਿਲਕੁਲ, ਜਦੋਂ ਅਸੀਂ ਗੱਲ ਕਰਦੇ ਹਾਂ ਕਿ ਰੌਲੇ ਰੱਪੇ ਵਾਲੀ ਰਾਜਨੀਤੀ ਤੋਂ ਦੂਰ ਰਹਿਣ ਦੀ ਤੇ ਨਾਲ ਦੀ ਨਾਲ ਚੁੱਪਚਾਪ ਭਵਿੱਖ ਦਾ ਨਿਰਮਾਣ ਕਰਨ ਦੀ, ਤਾਂ ਇਹ ਤਬਦੀਲੀ ਸਿਰਫ ਪੁਰਾਣੀਆਂ ਕੰਧਾਂ ਨੂੰ ਮੁੜ ਰੰਗਣ ਦਾ ਕੰਮ ਹੀ ਨਹੀਂ ਹੈ, ਸਗੋਂ ਸਰਕਾਰੀ ਸਕੂਲਾਂ ਦੀ ਪੂਰੀ ਸੋਚ ਤੇ ਸੰਭਾਵਨਾ ਨੂੰ ਬਦਲਣ ਦਾ ਇੱਕ ਅਜਿਹਾ ਨਜ਼ਰੀਆ ਹੈ ਜਿਸ ਜਿਸ ਦੇ ਤਹਿਤ ਕਿ ਇਨਕਲਾਬ ਦਾ ਸਭ ਤੋਂ ਵੱਡਾ ਪ੍ਰਤੀਕ ਮਾਨਸਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਗਰਲਜ਼ ਸਕੂਲ ਦੇ ਵਿੱਚ ਸਥਾਪਿਤ ਖਗੋਲ ਵਿਗਿਆਨ ਪ੍ਰਯੋਗਸ਼ਾਲਾ ਹੈ, ਜਿਸ ਨੂੰ ਪੰਜਾਬ ਦੀ ਪਹਿਲੀ ਪੁਲਾੜ ਵਿਗਿਆਨ ਪ੍ਰਯੋਗਸ਼ਾਲਾ ਵਜੋਂ ਜਾਣਿਆ ਜਾਂਦਾ ਹੈ। ਇੱਕ ਸਮੇਂ ਪਛੜੇ ਮਾਨਸਾ ਜ਼ਿਲ੍ਹੇ ਦੇ ਵਿੱਚ ਖੋਲ੍ਹੀ ਗਈ ਇੱਕ ਸਹੂਲਤ ਇਸ ਗੱਲ ਦਾ ਸਬੂਤ ਹੈ ਕਿ ਜਦੋਂ ਇਰਾਦੇ ਨੇਕ ਹੁੰਦੇ ਨੇ ਤਾਂ ਰਸਤੇ ਵੀ ਸਾਫ਼ ਹੋ ਜਾਂਦੇ ਨੇ ਤੇ ਹਰ ਸਰਕਾਰੀ ਸਕੂਲ ਪ੍ਰਮੁੱਖਤਾ ਦਾ ਸਕੂਲ ਬਣ ਸਕਦਾ ਹੈ। ਮਾਨਸਾ ਦੇ ਵਿੱਚ ਇਹ ਪ੍ਰਯੋਗਸ਼ਾਲਾ ਸਿਰਫ ਇੱਕ ਕਮਰਾ ਜਾਂ ਫਿਰ ਕੁਝ ਮਾਡਲਸ ਹੀ ਨਹੀਂ ਹੈ, ਇਹ ਪੰਜਾਬ ਦੀਆਂ ਧੀਆਂ ਦੇ ਲਈ ਸੁਪਨਿਆਂ ਦੀ ਫੈਕਟਰੀ ਹੈ। ਇਹ ਅਤੀ ਆਧੁਨਿਕ ਪ੍ਰਯੋਗਸ਼ਾਲਾ ਕੁੜੀਆਂ ਨੂੰ ਇੰਟਰੈਕਟਿਵ ਸਿੱਖਣ ਦਾ ਅਨੁਭਵ ਪ੍ਰਦਾਨ ਕਰਦੀ ਹੈ, ਜਿੱਥੇ ਉਹ ਸਿੱਧੇ ਟੈਲੀਸਕੋਪ ਰਾਹੀਂ ਤਾਰਿਆਂ ਅਤੇ ਗ੍ਰਹਿਾਂ ਦਾ ਨਿਰੀਖਣ ਕਰਦੀਆਂ ਨੇ। ਇਸ ਪ੍ਰਯੋਗਸ਼ਾਲਾ ਦੇ ਵਿੱਚ ਚੰਦਰਯਾਨ ਤੇ ਮੰਗਲ ਗ੍ਰਹਿ ਦੇ ਆਰਬਿਟਰ ਦੀਆਂ ਪ੍ਰਤੀਕਿਰਿਆਵਾਂ ਵੀ ਹਨ, ਜੋ ਭਾਰਤ ਦੇ ਪੁਲਾੜ ਮੁਹਿੰਮਾਂ ਦੇ ਪ੍ਰਤੀਕ ਹਨ। ਪੀਐਸਐਲਵੀ ਤੇ ਜੀਐਸਐਲਵੀ ਵਰਗੇ ਰਾਕੇਟਸ ਦੇ ਮਾਡਲ ਵੀ ਇੱਥੇ ਨੇ। ਜਿਹੜੀਆਂ ਕੁੜੀਆਂ ਪਹਿਲਾਂ ਹੀ ਟੈਲੀਸਕੋਪ ਨਹੀਂ ਦੇਖ ਸਕਦੀਆਂ ਸਨ, ਉਹ ਹੁਣ ਰਾਕੇਟ ਦੇ ਮਾਡਲਾਂ ਨੂੰ ਛੂਹ ਰਹੀਆਂ ਨੇ, ਜਿਨ੍ਹਾਂ ਨੇ ਵਿਸ਼ਵ ਪੱਧਰ ਤੇ ਦੇਸ਼ ਨੂੰ ਮਹਿਮਾ ਦਿੱਤੀ ਹੈ ਔਰ ਨਾਲ ਦੇ ਨਾਲ ਇੱਕ ਵਿਗਿਆਨਕ ਦ੍ਰਿਸ਼ਟੀਕੋਣ ਅਤੇ ਖਗੋਲ ਵਿਗਿਆਨ ਦੇ ਵਿੱਚ ਉੱਚ ਸਿੱਖਿਆ ਵਿੱਚ ਦਿਲਚਸਪੀ ਨੂੰ ਵੀ ਉਤਸ਼ਾਹਿਤ ਕੀਤਾ ਹੈ। ਇਹ ਪਰਿਵਰਤਨ ਇੱਕ ਸਕੂਲ ਦੇ ਤੱਕ ਸੀਮਤ ਨਹੀਂ ਹੈ, ਬਲਕਿ ਜਦੋਂ ਇਸ ਅਸੀਂ ਪਰਿਵਰਤਨ ਦੀ ਗੱਲ ਕਰਦੇ ਹਾਂ ਤੇ ਢਾਂਚਾਗਤ ਤਬਦੀਲੀ ਹੈ ਜੋ ਕਿ ਪੂਰੇ ਰਾਜ ਦੇ ਸਰਕਾਰੀ ਸਿੱਖਿਆ ਪ੍ਰਣਾਲੀ ਨੂੰ ਉੱਤਮਤਾ ਵੱਲ ਲੈ ਕੇ ਜਾ ਰਹੀ ਹੈ। ਆਪ ਸਰਕਾਰ ਨੇ School of Eminence model launch ਕੀਤਾ, ਜਿਸ ਦੇ ਤਹਿਤ ਕਿ ਦਾਖਲਾ ਪ੍ਰੀਖਿਆਵਾਂ ਰਾਹੀਂ ਚੁਣੇ ਗਏ ਵਿਦਿਆਰਥੀਆਂ ਨੂੰ ਜੇਈਈ, ਨੀਟ ਅਤੇ ਕਲੈਟ ਵਰਗੀਆਂ ਵੱਕਾਰੀ ਰਾਸ਼ਟਰੀ ਪ੍ਰਤੀਯੋਗੀ ਪ੍ਰੀਖਿਆਵਾਂ ਲਈ ਵਿਸ਼ੇਸ਼ ਕੋਚਿੰਗ ਪ੍ਰਦਾਨ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਪ੍ਰਾਇਮਰੀ ਸਕੂਲਾਂ ਦੇ ਲਈ ਸਕੂਲ ਆਫ ਬ੍ਰਿਲੀਅੰਸ ਅਤੇ ਸਕੂਲ ਆਫ ਹੈਪੀਨੈਸ ਵਰਗੀਆਂ ਯੋਜਨਾਵਾਂ ਵੀ ਸ਼ੁਰੂ ਕੀਤੀਆਂ ਗਈਆਂ ਨੇ, ਜੋ ਵਿਦਿਆਰਥੀਆਂ ਨੂੰ ਫਿਨਲੈਂਡ ਵਰਗੇ ਦੇਸ਼ਾਂ ਦੇ ਵਿੱਦਿਅਕ ਤਰੀਕਿਆਂ ਤੋਂ ਪ੍ਰੇਰਿਤ ਇੱਕ ਆਨੰਦਮਈ ਅਤੇ ਸਕਾਰਾਤਮਕ ਸਿੱਖਣ ਦਾ ਵਾਤਾਵਰਣ ਪ੍ਰਦਾਨ ਕਰਦੀਆਂ ਨੇ। ਜਦੋਂ ਅਸੀਂ ਮਾਨ ਸਰਕਾਰ ਦੀ ਗੱਲ ਕਰਦੇ ਹਾਂ ਤੇ ਮਾਨ ਸਰਕਾਰ ਇਹ ਯਕੀਨੀ ਬਣਾਉਂਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਸ਼ਾਨਦਾਰ ਸਿੱਖਿਆ ਪ੍ਰੋਜੈਕਟ ਭ੍ਰਿਸ਼ਟਾਚਾਰ ਦੇ ਉੱਪਰ ਨਹੀਂ ਬਣੇ ਹੋਏ। ਇਸ ਲਈ ਇਹ ਸਾਰੇ ਵਿਕਾਸ ਕਾਰਜ ਜ਼ਰੂਰੀ ਉਪਕਰਨਾਂ ਦੀ ਖਰੀਦ ਲਈ ਇੱਕ ਡਾਇਰੈਕਟ ਫੰਡ ਟ੍ਰਾਂਸਫਰ ਸਿਸਟਮ ਲਾਗੂ ਕੀਤਾ ਗਿਆ ਹੈ। ਇਸ ਪ੍ਰਣਾਲੀ ਦੇ ਤਹਿਤ ਵਿਕਾਸ ਗ੍ਰਾਂਟਾਂ ਸਿੱਧੇ ਸਕੂਲ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤੀਆਂ ਜਾਂਦੀਆਂ ਨੇ। ਇਸ ਦੇ ਨਾਲ ਸਿਰਫ ਫੰਡਾਂ ਦੀ ਦੁਰਵਰਤੋਂ ਤੇ ਰੋਕ ਹੀ ਨਹੀਂ ਲੱਗੇਗੀ, ਬਲਕਿ ਸਕੂਲ ਮੁਖੀਆਂ ਨੂੰ ਆਪਣੀਆਂ ਜ਼ਰੂਰਤਾਂ ਦੇ ਆਧਾਰ ਤੇ ਜਲਦੀ ਫੈਸਲੇ ਲੈਣ ਦੀ ਖੁਦਮੁਖਤਿਆਰੀ ਵੀ ਮਿਲ ਸਕਦੀ ਹੈ। ਨਾਲ ਦੀ ਨਾਲ ਜਦੋਂ ਅਸੀਂ ਪਾਰਦਰਸ਼ਤਾ ਦੀ ਗੱਲ ਕਰਦੇ ਹਾਂ ਤੇ ਇਹ ਪਾਰਦਰਸ਼ੀ ਪ੍ਰਕਿਰਿਆ ਹੈ ਜੋ ਕਿ ਬਿਲਕੁਲ ਯਕੀਨੀ ਬਣਾਉਂਦੀ ਹੈ ਕਿ ਸਿੱਖਿਆ ਬਜਟ ਦਾ ਵੱਧ ਤੋਂ ਵੱਧ ਹਿੱਸਾ ਸਿੱਧੇ ਤੌਰ ਤੇ ਬੱਚਿਆਂ ਦੀ ਭਲਾਈ ਦੇ ਉੱਪਰ ਹੀ ਖਰਚ ਕੀਤਾ ਜਾਵੇ। ਇਸ ਦੇ ਨਾਲ ਕਿ ਵਿਚੋਲਿਆਂ ਜਾਂ ਫਿਰ ਰਿਸ਼ਵਤਖੋਰਾਂ ਨੂੰ ਕੋਈ ਵੀ ਥਾਂ ਨਹੀਂ ਮਿਲਦੀ। ਸਰਕਾਰ ਨੇ ਮਨੁੱਖੀ ਸਰੋਤਾਂ ਦੇ ਮੋਰਚੇ ਤੇ ਇਮਾਨਦਾਰੀ ਦੀ ਇੱਕ ਉਦਾਹਰਨ ਵੀ ਕਾਇਮ ਕੀਤੀ ਹੈ। ਇਸ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਾਅਵਾ ਕੀਤਾ ਹੈ ਕਿ ਸੂਬਾ ਸਰਕਾਰ ਨੇ ਹੁਣ ਤੱਕ ਪਚਵੰਜਾ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਸਿਰਫ ਤੇ ਸਿਰਫ ਯੋਗਤਾ ਦੇ ਆਧਾਰ ਤੇ ਹੀ ਦਿੱਤੀਆਂ ਨੇ। ਇਹ ਇੱਕ ਬੇਦਾਗ ਵਿਧੀ ਹੈ ਜਿੱਥੇ ਕਿ ਭਰਤੀ ਪ੍ਰਕਿਰਿਆ ਦੇ ਵਿੱਚ ਭਾਈ ਭਤੀਜਾਵਾਦ ਜਾਂ ਫਿਰ ਰਿਸ਼ਵਤਖੋਰੀ ਬਿਲਕੁਲ ਵੀ ਨਹੀਂ ਹੈ। ਅਧਿਆਪਕਾਂ ਤੇ ਪ੍ਰਿੰਸੀਪਲਾਂ ਦੀ ਪਾਰਦਰਸ਼ੀ ਭਰਤੀ ਨੇ ਵੀ ਇਹ ਯਕੀਨੀ ਬਣਾਇਆ ਕਿ ਅੱਜ ਸਕੂਲ ਸਿਰਫ ਸਿੱਖਿਆ ਨੂੰ ਸਮਰਪਿਤ ਲੋਕਾਂ ਨੂੰ ਹੀ ਨੌਕਰੀ ਦੇ ਰਹੇ ਨੇ ਔਰ ਜਿਸ ਦੇ ਨਾਲ ਉਹ ਬਿਨਾਂ ਕਿਸੇ ਰਾਜਨੀਤਿਕ ਜਾਂ ਫਿਰ ਪ੍ਰਸ਼ਾਸਨਿਕ ਦਬਾਅ ਦੇ ਬੱਚਿਆਂ ਦੇ ਵਿੱਦਿਅਕ ਵਿਕਾਸ ਤੇ ਪੂਰਾ ਤੇ ਪੂਰਾ ਧਿਆਨ ਕੇਂਦਰਿਤ ਕਰ ਸਕਦੇ ਨੇ।